ਸੰਗਰੂਰ ਦੇ ਵਿੱਚ ਅਸੀਂ ਇਸ ਵਕਤ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਹਾਂ। ਬਠਿੰਡਾ ਚੰਡੀਗੜ੍ਹ ਮੁੱਖ ਨੈਸ਼ਨਲ ਹਾਈਵੇ ਜਿਹੜਾ ਦਸ ਦਿਨਾਂ ਦੇ ਵਿੱਚ ਦੂਜੀ ਵਾਰ ਧੱਸ ਚੁੱਕਿਆ। ਕਰੋੜਾਂ ਅਰਬਾਂ ਦੀ ਲਾਗਤ ਦੇ ਨਾਲ ਬਣਿਆ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਬਿਲਕੁਲ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ। ਕਿਤੇ ਨਾ ਕਿਤੇ ਵੱਡੇ ਸਵਾਲ ਸਰਕਾਰਾਂ ਦੇ ਉੱਪਰ ਖੜੇ ਹੁੰਦੇ ਨੇ, ਕਿਉਂਕਿ ਅਗਰ ਤੁਸੀਂ ਚੰਡੀਗੜ੍ਹ ਤੋਂ ਬਠਿੰਡਾ ਆਉਂਦੇ ਹੋ ਤਾਂ ਚਾਰ ਜਗ੍ਹਾ ਦੇ ਉੱਪਰ ਤੁਹਾਨੂੰ ਇਸ ਸੜਕ ਦੇ ਉੱਪਰ ਚੱਲਣ ਦੇ ਲਈ ਟੋਲ ਪਲਾਜ਼ਾ ਦੇਣਾ ਪਊਗਾ, ਟੋਲ ਟੈਕਸ ਦੇਣਾ ਪਊਗਾ। ਚਾਰ ਟੋਲ ਪਲਾਜ਼ੇ ਬਣੇ ਹੋਏ ਨੇ, ਹਰ ਇੱਕ ਜਗ੍ਹਾ ਤੁਹਾਨੂੰ ਇਹ ਸੜਕ ਦੀ ਉੱਪਰ ਕੀਮਤ ਦੇ ਕੇ ਆਉਣਾ ਪਊਗਾ। ਪਰ ਉਹ ਕੀਮਤ ਦੇਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਕੁਆਲਿਟੀ ਤੁਹਾਨੂੰ ਜ਼ਰੂਰ ਇਹ ਜਿਹੜੇ ਆ ਸਵਾਲ ਖੜੇ ਹੁੰਦੇ ਨੇ। ਪੱਚੀ ਤਰੀਕ ਨੂੰ, ਲੰਘੀ ਪੱਚੀ ਤਰੀਕ ਨੂੰ ਇੱਥੇ ਵੱਡਾ ਹਾਦਸਾ ਹੁੰਦਾ, ਇੱਕ ਟਰਾਲੇ ਦਾ ਐਕਸੀਡੈਂਟ ਹੋ ਜਾਂਦਾ, ਲੱਖਾਂ ਦਾ ਨੁਕਸਾਨ ਹੁੰਦਾ ਤੇ ਰਿਪੇਅਰ ਨਹੀਂ, ਸਿਰਫ ਰਿਪੇਅਰ ਦੀ ਖਾਨਾ ਪੂਰਤੀ ਕੀਤੀ ਜਾਂਦੀ ਆ, ਜਿਹੜਾ ਕਿ ਦਸ ਦਿਨਾਂ ਦੇ ਵਿੱਚ ਦੁਬਾਰਾ ਫਿਰ ਧੱਸ ਗਿਆ। ਅਗਰ ਤੁਹਾਨੂੰ ਮੈਂ ਇਹ ਤਸਵੀਰ ਦਿਖਾਵਾਂ ਤਾਂ ਇਸ ਪਾਸੇ ਇਹ ਜਿਹੜੀ ਪਹਿਲਾਂ ਦੀ ਸੜਕ ਆ ਤੇ ਇਸ ਪਾਸੇ ਰਿਪੇਅਰ ਕੀਤੀ ਹੋਈ ਆ, ਤੇ ਰਿਪੇਅਰ ਦੀ ਖਾਨਾ ਪੂਰਤੀ ਦੀਆਂ ਤਸਵੀਰਾਂ ਤੁਹਾਨੂੰ ਇਹ ਦਿਖਾ ਦਾਂ ਕਿ ਜਿਹੜੀ ਰਿਪੇਅਰ ਕੀਤੀ ਹੋਈ ਆ ਉਹਦੀ ਕੁਆਲਿਟੀ ਇੰਨੀ ਕੁ ਆ ਕਿ ਇਹ ਰਿਪੇਅਰ ਕਰੀ ਹੋਈ ਸੜਕ ਨੂੰ ਮੈਂ ਆਪਣੇ ਹੱਥਾਂ ਨਾਲ ਤੁਹਾਨੂੰ ਪੱਟ ਕੇ ਦਿਖਾ ਰਿਹਾ। ਇਸ ਤਰੀਕੇ ਦਾ ਕੰਮ ਤੁਹਾਡੇ ਤੋਂ ਲੱਖਾਂ ਰੁਪਏ ਟੋਲ ਪਲਾਜ਼ਾ ਵਸੂਲਣ ਵਾਲੀਆਂ ਸੜਕਾਂ ਦੀਆਂ ਕੰਪਨੀਆਂ ਦਾ ਕੰਮ ਆ, ਸਰਕਾਰਾਂ ਦਾ ਕੰਮ ਆ। ਅਗਰ ਤੁਸੀਂ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜਾ ਮੇਰੇ ਪਿੱਛੇ ਟੋਲ ਪਲਾਜ਼ਾ ਹੈਗਾ, ਅਗਰ ਉੱਥੇ ਦੀ ਗੱਲ ਕਰਾਂ ਮੈਂ ਤਾਂ ਇੱਕ ਦਿਨ ਦੇ ਵਿੱਚ ਉੱਥੇ ਅਲੱਗ-ਅਲੱਗ ਵਾਹਨਾਂ ਤੋਂ ਬਾਰਾਂ ਲੱਖ ਰੁਪਏ ਦੇ ਲਗਭਗ ਟੋਲ ਜਿਹੜਾ ਟੈਕਸ ਹੈਗਾ ਉਹ ਵਸੂਲਿਆ ਜਾਂਦਾ। ਪਰ ਤੁਹਾਡਾ ਲੱਖਾਂ ਰੁਪਏ ਤੁਹਾਡੇ ਤੋਂ ਟੋਲ ਟੈਕਸ ਵਸੂਲਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਇਹ ਸਰਕਾਰਾਂ, ਇਹ ਕੰਪਨੀਆਂ ਕਰ ਰਹੀਆਂ ਨੇ। ਹੁਣ ਅੱਗੇ ਰਾਤ ਆਉਣ ਵਾਲੀ ਆ, ਇੱਥੇ ਕਿਸੇ ਕਿਸਮ ਦਾ ਕੋਈ ਅਧਿਕਾਰੀ ਨਹੀਂ, ਕਿਸੇ ਕਿਸਮ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ। ਟ੍ਰੈਫਿਕ ਡਾਈਵਰਟ ਕਰ ਦਿੱਤੀ ਹੈ ਮਹਿਜ ਇੱਕ ਝਾੜੀਆਂ ਲਗਾ ਕੇ, ਥੋੜ੍ਹੇ ਜਿਹੇ ਡੱਕੇ ਰੱਖ ਕੇ। ਅਗਰ ਰਾਤ ਨੂੰ ਇੱਥੇ ਕੋਈ ਦੁਬਾਰਾ ਚੜ੍ਹ ਜਾਂਦਾ ਤਾਂ ਇਸ ਜਗ੍ਹਾ ਦੇ ਉੱਪਰ ਵੱਡੇ ਹਾਦਸੇ ਨੂੰ ਬੁਲਾਵਾ ਫੇਰ ਆਏਗਾ, ਤੁਹਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਫਿਰ ਹੋ ਰਿਹਾ। ਹੁਣ ਵੱਡੇ ਸਵਾਲ ਨੇ ਨੈਸ਼ਨਲ ਹਾਈਵੇ ਦੇ ਉੱਪਰ, ਅਥਾਰਟੀ ਦੇ ਉੱਪਰ, ਸਰਕਾਰਾਂ ਦੇ ਉੱਪਰ ਕਿ ਇਹਦੀ ਰਿਪੇਅਰ ਕਦੋਂ ਹੋਣੀ ਹੈ ਤੇ ਅਗਰ ਹੋਣੀ ਆ ਤਾਂ ਉਹ ਰਿਪੇਅਰ ਕਿਸ ਤਰੀਕੇ ਦੀ ਹੋਣੀ ਆ, ਤਾਂ ਜੋ ਅਗਲੇ ਦਸ ਦਿਨਾਂ ਬਾਅਦ ਕਿਤੇ ਫਿਰ ਐਡਾ ਵੱਡਾ ਹਾਦਸਾ ਨਾ ਹੋ ਜਾਵੇ। ਚਰਨਜੀਤ ਕੌਸ਼ਲ, now India Punjabi ਦੇ ਲਈ। ਬਿਲਕੁਲ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਸੰਗਰੂਰ ਦੇ ਵਿੱਚ ਇਹ ਜਿਹੜਾ ਨੈਸ਼ਨਲ ਹਾਈਵੇ ਆ ਇਹ ਧਸਿਆ। ਤਾਂ ਸੰਗਰੂਰ ਤੋਂ ਚਰਨਜੀਤ ਕੌਸ਼ਲ, now India Punjabi ਤੋਂ।